ਜਿਹੜੇ ਸਤਿਗੁਰ ਨੇ ਨਾ, ਭਾਈ ਗੁਰਦਾਸ ਜੀ ਲਿਖਦੇ ਨੇ, ਸਤਿਗੁਰ ਵੈਦ ਨਾ ਸੇਵਿਓ, ਰੋਗੀ ਵੈਦ ਨਾ ਰੋਗ ਮਿਟਾਏ ਮਿਟਾਵੈ। ਜਿਨੇ ਸਤਿਗੁਰ ਦੀ ਸੇਵਾ ਨਹੀਂ ਕੀਤੀ, ਸਤਿਗੁਰ ਮਨ ਦਾ ਰੋਗ ਦੂਰ ਕਰਦੇ ਨੇ। ਤੇ ਰੋਗ ਜਿਹੜਾ ਹੈ ਉਹ ਵੈਦ ਸਰੀਰ ਦਾ ਦੂਰ ਕਰਦਾ ਤੇ ਮਨ ਔਰ ਤਨ ਦਾ ਦੋਵਾਂ ਦੇ ਰੋਗ ਸਤਿਗੁਰ ਦੂਰ ਕਰ ਦਿੰਦੇ ਨੇ। ਕਾਮ ਕ੍ਰੋਧ ਵਿੱਚ ਲੋਭ ਮੋਹ ਦੁਬਿਧਾ ਕਰ ਕਰ ਧਰੋ ਵਧਾਵੈ। ਸਾਡੇ ਅੰਦਰ ਵਾਸ਼ਨਾਵਾਂ, ਕ੍ਰੋਧ, ਲੋਭ, ਮੋਹ, ਦੁਬਿਧਾ, ਇਹਦੇ ਹੋਣ ਕਾਰਨ ਸਾਡਾ ਹੋਰ ਹੰਕਾਰ ਧਰੋ ਵੱਧਦਾ ਜਾ ਰਿਹਾ ਹੈ, ਵਾਸ਼ਨਾਵਾਂ ਵੱਧਦੀਆਂ ਜਾ ਰਹੀਆਂ ਨੇ। ਆਦ ਬਿਆਦ ਉਪਾਦ ਵਿੱਚ ਮਰ ਮਰ ਜੰਮੈ ਦੁੱਖ ਵਿਹਾਵੈ। ਆਦ ਬਿਆਦ ਤੇ ਉਪਾਦ ਇਹ ਮਨ ਦੇ ਰੋਗ ਨੇ। ਸਰੀਰ ਦੇ ਵਿੱਚ ਦਾ ਵਾਤ, ਪਿੱਤ ਤੇ ਕਫ। ਸਰੀਰ ਵੀ ਤਿੰਨ ਰੋਗ ਨੇ, ਵਾਤ, ਪਿੱਤ ਤੇ ਕਫ, ਤੇ ਮਨ ਦੇ ਨੇ ਆਦ, ਬਿਆਦ ਤੇ ਉਪਾਦ। ਵਿੱਚ ਮਰ ਮਰ ਜੰਮੈ ਦੁੱਖ ਵਿਹਾਵੈ। ਬਾਰ ਬਾਰ ਮਨੁੱਖ ਮਰ ਮਰ ਕੇ ਜੰਮਦਾ ਤੇ ਸਾਨੂੰ ਉਹਨਾਂ ਰੋਗਾਂ ਦਾ ਨਾ ਆਦ ਦਾ ਗਿਆਨ, ਨਾ ਬਿਆਦ ਦਾ, ਨਾ ਉਪਾਦ ਦਾ ਕਿ ਮਨ ਦੇ ਰੋਗ ਕਿਵੇਂ ਦੂਰ ਕਰਨੇ ਨੇ। ਤੇ ਵਾਸਤਵ ਦੇ ਵਿੱਚ ਲੋੜ ਵੀ ਸਾਨੂੰ ਹੈ ਨਹੀਂ, ਕਿਉਂਕਿ ਸਾਨੂੰ ਤਾਂ ਪਦਾਰਥ ਦੀ ਲੋੜ ਹੈ, ਸੰਸਾਰ ਦੀ ਲੋੜ ਹੈ। ਜਾਵੈ ਤੇ ਮਨ ਜਿਹੜਾ ਹੈ ਨਾ, ਉਹ ਮੂਰਖ ਕਹਿੰਦਾ ਮੈਂ ਅੱਗ ਬੁਝਾ ਰਿਹਾ। ਹੋਰ ਵਾਸ਼ਨਾਵਾਂ, ਹੋਰ ਤ੍ਰਿਸ਼ਨਾ, ਅੰਦਰ ਭਾਂਬੜ ਮਚ ਰਹੇ ਨੇ ਤੇ ਬਾਹਰੋਂ ਅਸੀਂ ਹੋਰ ਤੇਲ ਪਾ ਰਹੇ ਹਾਂ ਇਹਦੇ ਵਿੱਚ। ਸੰਸਾਰ ਤੇਲ ਦਾ ਕੰਮ ਕਰਦਾ ਹੈ। ਵਾਸ਼ਨਾ ਸਾਡੇ ਅੰਦਰ ਨੇ, ਬਾਹਰ ਨਹੀਂ। ਪ੍ਰਕਿਰਤੀ ਵਿੱਚ ਵਾਸ਼ਨਾ ਨਹੀਂ, ਸਾਡੇ ਵਾਸ਼ਨਾ ਅੰਦਰ ਹੈ। ਕਾਮ ਸਾਡੇ ਅੰਦਰ ਹੈ, ਕ੍ਰੋਧ ਸਾਡੇ ਅੰਦਰ ਹੈ, ਲੋਭ ਸਾਡੇ ਅੰਦਰ ਹੈ, ਬਾਹਰ ਨਹੀਂ। ਬਾਹਰਲਾ ਸੰਸਾਰ ਸਿਰਫ ਤੇਲ ਦਾ ਕੰਮ ਕਰਦਾ ਹੈ ਵੀ ਹੋਰ ਭਾਂਬੜ ਮਚਾਉਂਦਾ ਹੈ। ਹੰਕਾਰ ਸਾਡੇ ਅੰਦਰ ਹੈ, ਬਾਹਰਲਾ ਸੰਸਾਰ ਸਿਰਫ ਸਹਾਇਤਾ ਕਰਦਾ ਵੀ ਹੋਰ ਚੜ ਜਾਂਦਾ। ਤੇ ਭਰਮ ਦੇ ਵਿੱਚ ਇਹ ਸਮਝ ਕੇ ਤੈਨੂੰ ਬਹੁਤ ਕੁਝ ਪ੍ਰਾਪਤ ਹੋ ਗਿਆ। ਜਿਵੇਂ ਸਿਕੰਦਰ ਸੀ, ਕਹਿੰਦੇ ਜੀ ਸਿਕੰਦਰ ਨੇ ਆਖਰੀ ਸਮੇਂ ਕਿਹਾ ਵੀ ਮੇਰੀ ਜਦੋਂ ਜਨਾਜ਼ਾ ਨਿਕਲੇਗਾ ਨਾ ਤੇ ਉਹਦੇ ਵਿੱਚੋਂ ਹੱਥ ਬਾਹਰ ਕਰ ਦਿਓ।
ਵੀ ਬੜੀ ਉਹਨੂੰ ਸੋਝੀ ਆ ਗਈ ਸੀ। ਜੇ ਸੋਝੀ ਆ ਜਾਂਦੀ ਤੇ ਕਹਿੰਦਾ ਵੀ ਇਹ ਜਿਹੜੇ ਧਨ ਨੇ ਨਾ, ਇਹ ਗਰੀਬਾਂ ਵਿੱਚ ਵੰਡ ਦਿਓ। ਨਹੀਂ, ਇਹ ਨਹੀਂ ਕਿਹਾ ਉਹਨੇ ਆਖਰੀ ਸਮੇਂ। ਇਹ ਕਿਹਾ ਵੀ ਹੱਥ ਬਾਹਰ ਕੱਢ ਦਿਓ, ਲੋਕਾਂ ਨੂੰ ਪਤਾ ਲੱਗ ਜੇ ਮੈਂ ਖਾਲੀ ਹੱਥ ਜਾ ਰਿਹਾ, ਤੇ ਮੇਰਾ ਜਿਹੜਾ ਜਨਾਜ਼ਾ ਹੈ ਨਾ ਉਹ ਵੈਦ ਚੁੱਕਣ, ਲੋਕਾਂ ਨੂੰ ਪਤਾ ਲੱਗ ਜੇ ਵੀ ਵੈਦ ਵੀ ਕੁਛ ਨਹੀਂ ਕਰ ਸਕਿਆ। ਇਹ ਨਹੀਂ ਆਖਿਆ ਕਿ ਧਨ ਦੇ ਨਾਲ ਕਿਸੇ ਲੋੜਵੰਦ ਦੀ ਮਦਦ ਕਰ ਦਿਓ। ਕਾਹਦਾ ਗਿਆਨ ਹੋ ਗਿਆ? ਕੁਛ ਵੀ ਨਹੀਂ। ਹੱਥ ਖਾਲੀ ਜਾ ਰਿਹਾ ਹੈ, ਪਰ ਇਹ ਨਹੀਂ ਪਤਾ ਕਿ ਨਾਲ ਵੀ ਕੁਛ ਜਾ ਸਕਦਾ, ਉਹਦਾ ਕੋਈ ਗਿਆਨ ਨਹੀਂ ਉਹਨੂੰ। ਸਿੱਕੇ ਦੇ ਦੋ ਪਹਿਲੂ ਨੇ, ਸਾਨੂੰ ਇੱਕ ਪਹਿਲੂ ਦਾ ਗਿਆਨ ਹੋ ਜਾਂਦਾ, ਅਸੀਂ ਸਮਝਦੇ ਹਾਂ ਅਸੀਂ ਗਿਆਨਵਾਨ ਹੋ ਗਏ। ਨਹੀਂ, ਉਹਦਾ ਦੂਸਰਾ ਪਹਿਲੂ ਵੀ ਹੈ। ਸਿਕੰਦਰ ਨੂੰ ਜੇ ਇਹ ਪਤਾ ਲੱਗ ਜਾਂਦਾ ਵੀ ਧਨ ਨਾਸ਼ਵੰਤ ਹੈ, ਇਹ ਨਾਲ ਨਹੀਂ ਜਾਂਦਾ, ਕਹਿੰਦਾ ਵੀ ਵੰਡ ਦੋ ਸਾਰਾ, ਅਸੀਂ ਮੈਂ ਕੀ ਕਰਨਾ। ਨਹੀਂ, ਇੰਨੀ ਹਿੰਮਤ ਨਹੀਂ ਪਈ। ਮਨ ਫਿਰ ਉੱਥੇ ਹੀ ਖੁੱਭਾ ਹੋਇਆ, ਮਨ ਨਹੀਂ ਮੰਨਦਾ। ਇਸੇ ਤਰ੍ਹਾਂ ਜਿਹੜਾ ਸੰਸਾਰ ਦੇ ਵਿੱਚ ਹੈ ਨਾ, ਸੰਸਾਰ ਦੇ ਪਦਾਰਥ ਇਹ ਕੰਮ ਕਰਦੇ ਨੇ ਜਿਵੇਂ ਤੇਲ ਦਾ ਕੰਮ ਕਰਦੇ ਨੇ। ਬਾਹਰ ਅਸੀਂ ਦੇਖੀ ਵੀ ਕਿਸੇ ਨੇ ਵਧੀਆ ਗੱਡੀ ਲੈ ਲਈ ਹੈ, ਕਿਸੇ ਨੇ ਬਹੁਤ ਸੋਹਣਾ ਘਰ ਬਣਾ ਲਿਆ, ਹੁਣ ਸਾਡੇ ਦਿਮਾਗ ਨੂੰ ਵੀ ਖੁਰਕ ਹੋਣ ਲੱਗ ਪਈ ਹੈ। ਉਹ ਜਿਹੜੀਆਂ ਵਾਸ਼ਨਾ ਨੇ ਉਹ ਸਾਡੇ ਅੰਦਰ ਨੇ, ਤੇ ਬਾਹਰਲੇ ਘਰ ਨੇ ਸਾਡੀ ਵਾਸ਼ਨਾ ਨੂੰ ਵਧਾ ਦਿੱਤਾ ਵੀ ਤੂੰ ਵੀ ਘਰ ਬਣਾ, ਹੋਰ ਵੱਡਾ ਘਰ ਬਣਾ, ਲੋਕਾਂ ਨੂੰ ਦਿਖਾ ਦੇ। ਫਿਰ ਕਿਹੜਾ ਪਰਲੋਕ ਵਿੱਚ ਥਾਂ ਮਿਲ ਜਾਣਾ ਦਰਗਾਹ ਦੇ ਵਿੱਚ ਲੋਕਾਂ ਨੂੰ ਦਿਖਾ ਕੇ ਵੀ ਘਰ ਵੱਡਾ ਮੇਰਾ? ਨਹੀਂ, ਇੱਥੇ ਹੀ ਧੱਕੇ ਖਾਣੇ ਨੇ। ਉਹ ਮਨ ਦੇ ਵਿੱਚ ਜਿਹੜਾ ਹੈ ਨਾ ਦਿਖਾਵਾ, ਮੈਂ ਦਿਖਾਉਣਾ ਹੈ, ਉਹਨੇ ਸਾਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਜਿਨ੍ਹਾਂ ਨੂੰ ਸੋਝੀ ਪਈ ਹੈ ਉਹਨਾਂ ਨੇ ਸਿਮਰਨ ਕੀਤਾ, ਬੰਦਗੀ ਕੀਤੀ ਹੈ ਤੇ ਪਰਲੋਕ ਸਵਾਰਿਆ। ਸੰਸਾਰ ਤੇਲ ਦਾ ਕੰਮ ਕਰਦਾ ਹੈ। ਕਿਸੇ ਨੂੰ ਦੇਖਿਆ ਮਨ ਤੇ ਬੜਾ ਗਹਿਰਾ ਅਸਰ ਹੋਇਆ ਹੈ, ਵੀ ਇਹ ਮੇਰੇ ਕੋਲ ਚਾਹੀਦਾ ਹੈ। ਹੁਣ ਤੇਲ ਦਾ ਕੰਮ ਹੈ, ਜਿਵੇਂ ਲਾਲਟਨ ਦੇ ਵਿੱਚ ਤੇਲ ਪਾਈਏ ਤੇ ਅੱਗ ਲੱਗਦੀ ਹੈ, ਇਸੇ ਤਰ੍ਹਾਂ ਸੰਸਾਰ ਤੇਲ ਦਾ ਕੰਮ ਕਰਦਾ ਤੇ ਅੱਗ ਸਾਡੇ ਅੰਦਰ ਲੱਗਦੀ ਹੈ। ਕਿਸੇ ਨੂੰ ਕਾਮ ਦੀ ਅੱਗ ਲੱਗੀ ਹੋਈ ਹੈ, ਕਿਸੇ ਨੂੰ ਕ੍ਰੋਧ ਦੀ ਅੱਗ ਲੱਗੀ ਹੋਈ ਹੈ, ਕਿਸੇ ਨੂੰ ਲੋਭ ਦੀ ਅੱਗ, ਮੋਹ ਦੀ ਅੱਗ, ਹੰਕਾਰ ਦੀ, ਸ਼ਬਦ ਸਪਰਸ਼ ਰੂਪ ਰਸ ਗੰਧ, ਕਿਸੇ ਨੂੰ ਜੋਬਨ ਦੀ, ਕਿਸੇ ਨੂੰ ਮਾਲ ਦੀ, ਕਿਸੇ ਨੂੰ ਕੋਈ ਅੱਗ ਲੱਗੀ ਹੋਈ ਹੈ। ਮਨੁੱਖ ਸਭ ਸੜ ਬਲ ਰਹੇ ਨੇ, ਇੱਥੇ ਸ਼ਾਂਤੀ ਨਹੀਂ, ਨਾਮ ਵਿੱਚ ਸ਼ਾਂਤੀ ਹੈ। ਭਾਈ ਗੁਰਦਾਸ ਜੀ ਲਿਖਦੇ ਨੇ, ਬਲਦੀ ਅੰਦਰ ਤੇਲ ਪਾਏ, ਕਿਉ ਮਨ ਮੂਰਖ ਅੱਗ ਬੁਝਾਵੈ। ਮਨ ਨਹੀਂ ਚਾਹੁੰਦਾ ਕਿ ਅੱਗ ਬੁਝ ਜਾਏ, ਮਨ ਚਾਹੁੰਦਾ ਹੋਰ ਬਲੇ। ਤੇ ਬਾਹਰਲਾ ਸੰਸਾਰ ਤੇ ਬਾਹਰਲੇ ਅੱਖਰ ਜਿਹੜੇ ਨੇ ਨਾ, ਇਹ ਸਾਡੇ ਮਨ ਨੂੰ ਹੋਰ ਤਪਾਉਂਦੇ, ਕਰੀ ਜਾ। ਕਿਉਂਕਿ ਜਿੱਦਣ ਅਸੀਂ ਸੰਸਾਰ ਦੇ ਹਿਸਾਬ ਨਾਲ ਨਾ ਨਾ ਚੱਲੇ, ਅਸੀਂ ਸੰਸਾਰ ਦੇ ਕੰਮ ਦੇ ਨਹੀਂ ਰਹਿਣਾ। ਤੇ ਜਦੋਂ ਅਸੀਂ ਸੰਸਾਰ ਦੇ ਕੰਮ ਦੇ ਨਹੀਂ ਰਹੇ, ਫਿਰ ਕਿਸੇ ਨੇ ਨਹੀਂ ਕਹਿਣਾ ਤੂੰ ਬੜਾ ਚੰਗਾ। ਜਿਨ੍ਹਾਂ ਨੇ ਸਿਮਰਨ ਕੀਤਾ ਹੈ, ਬੰਦਗੀ ਕੀਤੀ ਹੈ, ਜਿਨ੍ਹਾਂ ਨੂੰ ਸੋਝੀ ਪਈ ਹੈ, ਬਾਬਾ ਵੀਰ ਸਿੰਘ ਜੀ ਨਰੰਗਾਬਾਦ ਵਾਲੇ ਮਹਾਪੁਰਸ਼ ਇਸ ਸੰਪਰਦਾ ਦੇ ਵਿੱਚ ਉੱਪਰਲੇ ਮਹਾਪੁਰਸ਼ਾਂ ਵਿੱਚ ਹੋਏ ਨੇ। ਬਾਬਾ ਸਾਹਿਬ ਸਿੰਘ ਜੀ ਬੇਦੀ ਉਹਨਾਂ ਸਾਹਿਬ ਵਾਲਿਆਂ ਤੋਂ ਬਾਅਦ ਬਾਬਾ ਵੀਰ ਸਿੰਘ ਜੀ ਨਰੰਗਾਬਾਦ ਵਾਲੇ ਮਹਾਪੁਰਸ਼ ਬਚਪਨ ਦੇ ਵਿੱਚ ਘਰਦਿਆਂ ਨੇ ਕਿਹਾ, ਕਹਿਣ ਲੱਗੇ ਆ ਖੇਤੀ ਹੈ ਤੇ ਇਹਦੀ ਤੁਸੀਂ ਰਾਖੀ ਕਰਨੀ ਹੈ। ਤੇ ਜਿਨ੍ਹਾਂ ਸੰਸਾਰ ਵਿੱਚ ਫਸਣਾ ਹੈ ਨਾ, ਉਹ ਫਸੇ ਹੋਏ ਨੇ। ਫਾਸਨ ਕੀ ਬਿਧ ਸਭ ਕੋਈ ਜਾਣੈ, ਛੁੱਟਣ ਕੀ ਇੱਕ ਕੋਈ ਰਹੇ। ਛੁੱਟਣ ਦੀ ਵਿਧੀ ਕਿਸੇ ਨੂੰ ਆਉਂਦੀ, ਬਾਕੀ ਫਸਣ ਦੀ ਤਾਂ ਸਾਰੇ ਜਾਣਦੇ ਨੇ। ਮਹਾਪੁਰਸ਼ਾਂ ਨੂੰ ਕਿਹਾ, ਕਹਿਣ ਲੱਗੇ ਤੁਸੀਂ ਨਾ ਇਹ ਰਾਖੀ ਕਰਨੀ ਹੈ, ਚਿੜੀਆਂ ਉਡਾਉਣੀਆਂ। ਉਹਨਾਂ ਨੇ ਸਗੋਂ ਘੜੇ ਟੁੱਟੇ ਹੋਏ ਸਨ, ਉਹਨਾਂ ਦੇ ਵਿੱਚ ਵੀ ਪਾਣੀ ਰੱਖ ਦਿੱਤਾ ਵੀ ਚਿੜੀਆਂ ਨੂੰ ਦੂਰ ਪਾਣੀ ਪੀਣ ਵਾਸਤੇ ਜਾਣਾ ਪੈਂਦਾ। ਜਦੋਂ ਕੁਝ ਦਿਨ ਬਾਅਦ ਭਰਾਵਾਂ ਨੇ ਦੇਖਿਆ, ਮਾਤਾ ਨੇ ਦੇਖਿਆ, ਉਹਨਾਂ ਕਿਹਾ ਵੀ ਆਹ ਕੀ ਕੀਤਾ, ਇਹ ਤਾਂ ਸਾਡੇ ਕੰਮ ਦਾ ਨਹੀਂ ਰਿਹਾ, ਕਿਉਂਕਿ ਸਾਡੇ ਆਖੇ ਨਹੀਂ ਲੱਗਦਾ। ਜਿਹੜਾ ਸਾਡੇ ਆਖੇ ਨਾ ਲੱਗੇ ਉਹ ਸਾਡੇ ਕੰਮ ਦਾ ਨਹੀਂ ਰਹਿੰਦਾ।
ਕਹਿਣ ਲੱਗੇ ਇਹ ਸਾਡੇ ਆਖੇ ਨਹੀਂ ਲੱਗਦਾ, ਤੇ ਮਹਾਂਪੁਰਸ਼ਾਂ ਨੇ ਰਾਖੀ ਨਹੀਂ ਕੀਤੀ। ਕਹਿਣ ਲੱਗੇ ਸਗੋਂ ਇਹ ਪਰਮੇਸ਼ਰ ਦੇ ਜੀਵ ਨੇ, ਇਹ ਖਾ ਹੀ ਜਾਣ ਸਾਰਾ। ਉਹਨਾਂ ਨੂੰ ਸਾਰਿਆਂ ਵਿੱਚ ਰੱਬ ਦਿਸਦਾ ਹੈ, ਤੇ ਜਿਹਨੂੰ ਸਾਰਿਆਂ ਵਿੱਚ ਪਰਮੇਸ਼ਰ ਦਿਸਦਾ ਹੈ ਉਹ ਪਰਮੇਸ਼ਰ ਦੇ ਪਿਆਰੇ ਨੇ, ਬ੍ਰਹਮ ਗਿਆਨੀ ਕਹਿ ਦਈਏ। ਉਹਨਾਂ ਨੂੰ ਹੋਰ ਕੋਈ ਨਜ਼ਰ ਹੀ ਨਹੀਂ ਆਉਂਦਾ, ਤਾਂ ਹੀ ਇਉਂ ਪੜ੍ਹਦੇ ਨੇ। ਦੂਜਾ ਨਹੀਂ ਦੇਖਦੇ ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਦੂਜਾ ਨਹੀਂ ਦੇਖਦੇ ਜੀ ਬਿਨ ਬ੍ਰਹਮ ਗਿਆਨੀ,
ਦੂਜਾ ਨਹੀਂ ਦੇਖਦੇ ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਦੂਜਾ ਨਹੀਂ ਦੇਖਦੇ
ਪ੍ਰਭ ਜੀ ਬਿਨ ਬ੍ਰਹਮ ਗਿਆਨੀ,
ਦੂਜਾ ਨਹੀਂ ਦੇਖਦੇ
ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਦੂਜਾ ਨਹੀਂ ਦੇਖਦੇ
ਦੂਜਾ ਨਹੀਂ ਦੇਖਦੇ ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਦੂਜਾ ਨਹੀਂ ਦੇਖਦੇ ਪ੍ਰਭ ਜੀ ਬਿਨ ਬ੍ਰਹਮ ਗਿਆਨੀ,
ਦੂਜਾ ਨਹੀਂ ਦੇਖਦੇ ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਦੂਜਾ ਨਹੀਂ ਦੇਖਦੇ ਪ੍ਰਭ ਜੀ ਬਿਨ ਬ੍ਰਹਮ ਗਿਆਨੀ,
ਨਹੀਂ ਦੇਖਦੇ ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਦੂਜਾ ਨਹੀਂ ਦੇਖਦੇ ਪ੍ਰਭ ਜੀ ਬਿਨ ਬ੍ਰਹਮ ਗਿਆਨੀ,
ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਜੀ ਬਿਨ ਬ੍ਰਹਮ ਗਿਆਨੀ, ਪ੍ਰਭ ਜੀ ਬਿਨ ਬ੍ਰਹਮ ਗਿਆਨੀ,
ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਪ੍ਰਭ ਜੀ ਬਿਨ ਬ੍ਰਹਮ ਗਿਆਨੀ,
ਬਿਨ ਬ੍ਰਹਮ ਗਿਆਨੀ, ਬਿਨ ਬ੍ਰਹਮ ਗਿਆਨੀ, ਬਿਨ ਬ੍ਰਹਮ ਗਿਆਨੀ, ਬਿਨ ਬ੍ਰਹਮ ਗਿਆਨੀ,
ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਜੀ ਬਿਨ ਬ੍ਰਹਮ ਗਿਆਨੀ, ਪ੍ਰਭ ਜੀ ਬਿਨ ਬ੍ਰਹਮ ਗਿਆਨੀ,
ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਪ੍ਰਭ ਜੀ ਬਿਨ ਬ੍ਰਹਮ ਗਿਆਨੀ,
ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਪ੍ਰਭ ਜੀ ਬਿਨ ਬ੍ਰਹਮ ਗਿਆਨੀ।
ਦੂਜਾ ਨਹੀਂ ਦੇਖਦੇ ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਦੂਜਾ ਨਹੀਂ ਦੇਖਦੇ ਪ੍ਰਭ ਜੀ ਬਿਨ ਬ੍ਰਹਮ ਗਿਆਨੀ।
ਦੂਜਾ ਨਹੀਂ ਦੇਖਦੇ ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਦੂਜਾ ਨਹੀਂ ਦੇਖਦੇ ਪ੍ਰਭ ਜੀ ਬਿਨ
ਬ੍ਰਹਮ ਗਿਆਨੀ, ਦੂਜਾ ਨਹੀਂ ਦੇਖਦੇ ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਦੂਜਾ ਨਹੀਂ ਦੇਖਦੇ ਪ੍ਰਭ ਜੀ ਬਿਨ ਬ੍ਰਹਮ ਗਿਆਨੀ।
ਐਸੇ ਮਹਾਪੁਰਸ਼ SANT BABA VIR SINGH JI NARANGABAD ਵਾਲੇ, ਉਹਨਾਂ ਵਾਸਤੇ ਸਾਰਿਆਂ ਦੇ ਅੰਦਰ ਪਰਮੇਸ਼ਰ ਹੈ। ਉਹਨਾਂ ਦੇ ਕੋਲ ਵੀ ਫੌਜ ਰਹਿੰਦੀ ਹੁੰਦੀ ਸੀ, ਜਿਹਨੂੰ ਜਿਹਦੇ ਤੇ ਕਿਰਪਾ ਹੈ। ਤੇ ਮਹਾਪੁਰਸ਼ਾਂ ਨੇ ਚਿੜੀਆਂ ਨਹੀਂ ਉਡਾਈਆਂ। ਘਰ ਦੇ ਕਹਿਣ ਲੱਗੇ ਸਾਡੇ ਕੰਮ ਦਾ ਨਹੀਂ। ਕਥਾ ਆਉਂਦੀ ਹੈ, ਭਾਈਆਂ ਨੇ ਕਿਹਾ, ਕਹਿਣ ਲੱਗੇ ਹੋਰ ਤਾਂ ਕੁਝ ਕਰਦੇ ਨਹੀਂ, ਜਾਓ ਉੱਥੇ ਨਾ ਖੂਹ ਦੇ ਟਿੰਡ ਬਣਾਈਆਂ ਨੇ, ਉਹ ਲੈ ਆਓ। ਜਿੱਥੇ ਟਿੰਡ ਲੈਣ ਗਏ ਨਾ, ਉਹ ਜਿਹੜਾ ਟਿੰਡ ਬਣਾਉਂਦਾ ਸੀ ਉਹ ਕਹਿਣ ਲੱਗਾ ਬਾਬਾ ਮਹਾਂਪੁਰਸ਼ਾਂ ਨੂੰ ਨਾਂ ਲੈ ਕੇ ਕਹਿਣ ਲੱਗਾ ਕਹਿਣ ਲੱਗਾ ਤੁਹਾਨੂੰ ਕੀ ਲੋੜ ਹੈ, ਇੱਕ ਹੀ ਟਿੰਡ ਬੜੀ ਹੈ, ਚਾਹੋ ਤਾਂ ਸਾਰਾ ਪਿੰਡ ਭਰ ਦਿਓ ਇੱਕ ਟਿੰਡ ਦੇ ਨਾਲ। ਉਹਨੇ ਇੱਕ ਟਿੰਡ ਦੇ ਦਿੱਤੀ, ਰੱਖ ਕੇ ਮਹਾਂਪੁਰਸ਼ ਆ ਗਏ। ਜਦੋਂ ਆਏ ਨਗਰ ਦੇ ਵਿੱਚ ਭਰਾ ਪੁੱਛਦੇ ਵੀ ਪੂਰੀਆਂ ਟਿੰਡਾਂ ਕਿਉਂ ਨਹੀਂ ਲੈ ਕੇ ਆਏ? ਕਹਿਣ ਲੱਗੇ ਉਹਨੇ ਆਹ ਗੱਲ ਕਹੀ। ਕਹਿਣ ਲੱਗੇ ਫਿਰ ਭਰ ਦਿਓ ਪਾਣੀ। ਟਿੰਡ ਬਾਹਰ ਰੱਖੀ, ਮੀਂਹ ਪੈਣਾ ਸ਼ੁਰੂ ਹੋ ਗਿਆ। ਮੀਂਹ ਪਿਆ, ਕਹਿਣ ਲੱਗੇ ਹਟਦਾ ਨਹੀਂ। ਕਹਿਣ ਲੱਗੇ ਟਿੰਡ ਅੰਦਰ ਕਰ ਦੋ, ਮੀਂਹ ਹਟ ਜਾਏਗਾ। ਟਿੰਡ ਅੰਦਰ ਰੱਖ ਦਿੱਤੀ, ਮੀਂਹ ਹਟ ਗਿਆ।
ਵਿਚਾਰ ਚੱਲ ਰਹੀ ਸੀ ਕਿ ਸੰਸਾਰ ਜਿਹੜਾ ਹੈ ਉਹ ਤੇਲ ਦਾ ਕੰਮ ਕਰਦਾ ਹੈ, ਸਾਨੂੰ ਸਹਾਇਤਾ ਕਰਦਾ, ਸਾਡੀ ਹਉਮੈ ਨੂੰ ਹੋਰ ਬਲੇ, ਹੋਰ ਸਾਡਾ ਹੰਕਾਰ ਵਧੇ। ਗੁਰ ਪੂਰੇ ਬਿਨ ਕੌਣ ਛੁਡਾਵੇ? ਬਿਨਾ ਗੁਰੂ ਤੋਂ, ਪੂਰੇ ਤੋਂ ਕੌਣ ਛੁਡਾਏਗਾ? ਇਸ ਹਉਮੈ ਤੋਂ ਕੌਣ ਬਚਾਏਗਾ? ਜਿਹੜੇ ਸਮਰੱਥ ਗੁਰੂ ਨੇ ਉਹ ਹੀ ਛੁਡਾਉਣਗੇ, ਬਾਕੀ ਸੰਸਾਰ ਦੇ ਵਿੱਚ ਸਾਰੇ ਸਾਕ ਝੂਠੇ ਨੇ, ਸਾਰੇ ਝੂਠੇ ਨੇ। ਸਾਹਿਬ ਕਿਰਪਾ ਕਰਨ ਤੇ ਸਾਨੂੰ ਸੋਝੀ ਪਏ।